ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਦੋਸਤ ਜੋਧਬੀਰ ਸਿੰਘ। ਤਾਂ ਦੋਸਤੋ, ਅੱਜ ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਥੋੜ੍ਹੀ ਦੇਰ ਪਹਿਲਾਂ ਮੇਰੀ ਜਿਹੜੀ ਉਹ ਗੱਲਬਾਤ ਹੋਈ ਆ ਨਵਤੇਜ ਸਿੰਘ ਦੇ ਨਾਲ, ਜਿਹਨੂੰ ਤੁਸੀਂ ਸਾਰੇ ਗੁੱਗੂ ਡੌਨ ਕਰਕੇ ਜਾਣਦੇ ਹੋ, ਜਿਹਨੇ ਪੂਲੇ ਨੂੰ ਮਾਰਿਆ ਸੀ। ਉਹ ਇੱਕ ਕੇਸ ਨੂੰ ਦੇਖ ਰਿਹਾ ਸੀ, ਇੱਕ ਲੜਕੀ ਲਵਪ੍ਰੀਤ ਕੌਰ, ਜਿਹੜੀ 9ਵੀਂ 10ਵੀਂ ਦੀ ਵਿਦਿਆਰਥਣ ਸੀ ਤੇ ਕਬੱਡੀ ਵੀ ਖੇਡਦੀ ਸੀ ਬੜੀ ਸੋਹਣੀ। ਉਹ ਕੁਦਰਤ ਉਸ ਲੜਕੀ ਦਾ ਜਿਹੜਾ ਉਹ ਐਕਸੀਡੈਂਟ ਹੋਇਆ ਤੇ ਉਹਦੀਆਂ ਦੋਵੇਂ ਲੱਤਾਂ ਟੁੱਟ ਗਈਆਂ ਤੇ ਹੋਰ ਕਾਫੀ ਗੰਭੀਰ ਸੱਟਾਂ ਲੱਗੀਆਂ। ਮੈਂ ਪੁਆਇੰਟ ਵੱਲ ਆਉਣਾ ਕਿ ਉਹਨੂੰ ਜਿਹੜਾ ਉਹ ਸ੍ਰੀ ਗੁਰੂ ਰਾਮਦਾਸ ਹਸਪੀਟਲ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਚਲਾਇਆ ਜਾਂਦਾ, SGPC ਵੱਲੋਂ, ਵੱਲਾ ਵਿਖੇ, ਵੱਲਾ ਅੰਮ੍ਰਿਤਸਰ ਸਾਹਿਬ ਦੇ ਨਾਲ ਹੀ ਇੱਧਰ ਬਾਈਪਾਸ ਵਾਲੇ ਪਾਸੇ ਵੱਲਾ ਵਾ। ਵੱਲਾ ਉੱਥੇ ਗੁਰੂ ਘਰ ਵੀ ਇਤਿਹਾਸਕ ਹੈਗਾ, ਜਿਹਨੂੰ ਕਿਹਾ ਜਾਂਦਾ ਵੱਲਾ ਗੁਰੂ ਕਾ ਡੱਲਾ। ਸੋ ਉੱਥੇ SGPC ਦਾ ਇੱਕ ਹਸਪੀਟਲ ਆ, ਬੜਾ ਤਗੜਾ ਹਸਪੀਟਲ ਆ, ਨਾਲ ਕਾਲਜ ਵੀ ਆ। ਉਹਦਾ ਕਰੋੜਾਂ ਦਾ ਬਜਟ ਆ। ਉੱਥੇ ਜਿਹੜੀਆਂ ਸੀਟਾਂ ਵੀ ਬੜੇ ਉਹਨਾਂ ਦੇ ਹਾਈ ਰੇਟ ਜਾਂਦੇ ਨੇ ਸੀਟਾਂ ਲੈਣ ਵਾਸਤੇ ਵੀ। ਉਹਦੀਆਂ ਪਹਿਲਾਂ ਵੀ ਬੜੀਆਂ ਵਾਰ ਆਪਾਂ ਅਖਬਾਰਾਂ ਦੇ ਵਿੱਚ ਸ਼ਿਕਾਇਤਾਂ ਪੜ੍ਹੀਆਂ, ਪਰ ਮੈਂ ਤੁਹਾਡੇ ਨਾਲ ਜਿਹੜੀ ਇਹ ਤਾਜ਼ਾ ਘਟਨਾ, ਉਹਨਾਂ ਦੀ ਕਰਤੂਤ ਸ਼ੇਅਰ ਕਰਨੀ ਚਾਹੁੰਦਾ ਕਿ ਉਹ ਬੱਚੀ ਨੂੰ ਉੱਥੇ ਦਾਖਲ ਕਰਵਾਇਆ ਗਿਆ ਤੇ ਉਹ ਵੈਂਟੀਲੇਟਰ ਦੇ ਉੱਪਰ ਉਹਨੂੰ ਆਕਸੀਜਨ ਲੱਗੀ ਸੀ ਤੇ ਤਕਰੀਬਨ ਜਿਹੜਾ ਉਹਦਾ ਦਿਹਾੜੀ ਦਾ 5-7 ਹਜ਼ਾਰ ਖਰਚਾ ਸੀ। ਪਰਿਵਾਰ ਉਹ ਬੜਾ ਗਰੀਬ ਪਰਿਵਾਰ ਸੀ। ਉਹਨਾਂ ਨੇ ਕੁਝ ਦਿਨ ਤੇ ਇਲਾਜ ਕਰਵਾਇਆ ਤੇ ਮੁੜ ਕੇ ਉਹਨਾਂ ਨੇ ਆਖਿਆ ਕਿ ਹੋਰ ਪੈਸੇ ਜਮ੍ਹਾਂ ਕਰਵਾਓ, ਪਰ ਉਹਨਾਂ ਕੋਲ ਪੈਸੇ ਜਮ੍ਹਾਂ ਕਰਵਾਉਣ ਵਾਸਤੇ ਹੈ ਨਹੀਂ ਸੀ। ਉਹਨਾਂ ਕਿਹਾ ਕਿ ਅਸੀਂ, ਉਹ ਬੀਬੀ ਨੇ, ਲੜਕੀ ਦੀ ਮਾਤਾ ਨੇ ਕਿਹਾ ਕਿ ਮੈਂ ਆਪਣਾ ਘਰ ਵਾਲਾ ਥਾਂ ਵੇਚ ਦੂੰਗੀ। ਪਰ ਜਿਹੜੇ ਆ ਉੱਥੋਂ ਦਾ ਡਾਇਰੈਕਟਰ AP Singh, ਉਹ ਬੁੱਚੜ ਬੰਦਾ, ਉਹਦੀਆਂ ਪਹਿਲਾਂ ਵੀ ਕਰਤੂਤਾਂ ਉਹਦੀਆਂ ਬੜੀਆਂ ਸਾਹਮਣੇ ਆ ਚੁੱਕੀਆਂ ਨੇ। ਜਿਹੜਾ ਦਲਾਲ ਆ ਉਹ ਬੰਦਾ ਮੱਕੜ, ਇਹਨਾਂ ਗੁਰਬਚਨੇ, ਪਹਿਲਾਂ ਗੁਰਬਚਨੇ ਦਾ ਤੇ ਮੱਕੜ ਦਾ ਰਿਹਾ ਤੇ ਹੁਣ ਫੇਰ ਨਵੇਂ ਪ੍ਰਧਾਨ ਦਾ, ਉਹ ਦਲਾਲ ਆ। ਜਿਵੇਂ ਦਲਾਲ ਦਲਾਲੀ ਕਰਦੇ, ਉਹ ਹਸਪੀਟਲ ਦੇ ਵਿੱਚ ਉਹ ਬੁੱਚੜ ਦਲਾਲੀ ਕਰਦਾ। ਰਾਤ ਉਸ ਪਰਿਵਾਰ ਨੂੰ ਕਿਹਾ ਗਿਆ ਕਿ ਆਪਣੀ ਧੱਕੇ ਨਾਲ ਬੱਚੀ ਨੂੰ ਉੱਥੋਂ ਕੱਢਿਆ ਗਿਆ ਤੇ ਉਹਨਾਂ ਨੂੰ ਧਮਕੀ ਦਿੱਤੀ ਕਿ ਜੇ ਤੁਸੀਂ ਨਾ ਗਏ ਤਾਂ ਅਸੀਂ ਪੁਲਿਸ ਬੁਲਾ ਲੈਣੀ ਆ। ਸ਼੍ਰੋਮਣੀ ਕਮੇਟੀ ਦਾ ਹਸਪੀਟਲ ਹੋਵੇ, ਗੁਰੂ ਦੀ ਗੋਲਕ ਚੋਂ ਹਸਪੀਟਲ ਚੱਲਦਾ, ਉਸ ਕਮੇਟੀ ਦਾ, ਉਸ ਧਰਮ ਦਾ, ਉਸ ਸੰਸਥਾ ਦਾ, ਜਿਹਨੂੰ ਦੁਨੀਆ ਸੇਵਾ ਦੇ ਕਰਕੇ ਜਾਣਦੀ ਆ, ਜਿਹਦੇ ਲੰਗਰਾਂ ਦੀ ਅਮਰੀਕਾ, ਇੰਗਲੈਂਡ ਦੇ ਚੈਨਲਾਂ ਤੇ ਗੱਲ ਚੱਲਦੀ ਆ, ਦਾ ਹੋਲੀ ਕਿਚਨ, ਜਿਹੜੇ ਸਭ ਨੂੰ ਖਵਾਉਂਦੇ ਨੇ, ਸਭ ਵਾਸਤੇ ਜਿਨ੍ਹਾਂ ਦੇ ਦਰਵਾਜ਼ੇ ਖੁੱਲ੍ਹੇ ਰਹਿੰਦੇ ਨੇ, ਤੇ ਉਹਨਾਂ ਦੇ ਹਸਪੀਟਲ ਦੇ ਵਿੱਚ ਇੱਕ ਮਰ ਰਹੀ ਬੱਚੀ ਨੂੰ ਅੱਧੀ ਰਾਤ ਨੂੰ ਕੱਢ ਦਿੱਤਾ ਗਿਆ।
ਹੜਦੂ ਲਾਹਨਤ ਆ ਤੁਹਾਡੇ ਉੱਪਰ। ਇਹ ਡਾਇਰੈਕਟਰ ਔਰ ਇਸ ਜਿਹੜੇ ਕਮੇਟੀ ਦੇ ਜਿੰਨੇ ਰਿਲੇਟਡ ਬੰਦੇ ਨੇ, ਹੜਦੂ ਲਾਹਨਤ ਆ ਤੁਹਾਡੇ ਉੱਪਰ। ਫੇਰ ਬਾਹਰੋਂ ਰੌਲਾ ਪਾਉਂਦੇ ਨੇ ਕਿ ਲੋਕ ਜਾਂਦੇ ਨੇ ਆਪਣੇ ਡੇਰਿਆਂ ਦੇ ਵਿੱਚ, ਤੇ ਡੇਰਿਆਂ ਵਾਲੇ ਕੁੱਤਿਓ ਤੁਹਾਡੇ ਨਾਲੋਂ ਲੱਖ ਗੁਣਾ ਚੰਗੇ ਨੇ। ਮੇਰੇ ਮੂੰਹੋਂ ਮਾੜੇ ਲਫ਼ਜ਼ ਨਿਕਲ ਰਹੇ ਨੇ ਯਾਰ। ਉਹ ਵੀਡੀਓ ਦੇਖਿਓ ਲੜਕੀ ਦੀ, ਉਹਦਾ ਸੰਸਕਾਰ ਸੀ ਥੋੜਾ ਜਿਹਾ ਟਾਈਮ ਪਹਿਲਾਂ। ਡੇਰਿਆਂ ਵਾਲੇ ਤੁਹਾਡੇ ਨਾਲੋਂ ਰਾਧਾ ਸੁਆਮੀ ਲੱਖ ਗੁਣਾ ਚੰਗੇ ਨੇ, ਨੂਰ ਮਹਿਲੀਓਂ ਚੰਗੇ ਨੇ, ਤੁਹਾਡੇ ਨਾਲੋਂ ਲੱਖ ਗੁਣਾ ਚੰਗੇ ਨੇ। ਰਾਮ ਰਹੀਮ ਨੂੰ ਦਿਨ ਰਾਤ ਗਾਲਾਂ ਕੱਢਦੇ ਜੇ ਨਾ, ਆ ਮਾਲਵੇ ਦੇ ਵਿੱਚ ਪੁੱਛ ਕੇ ਵੇਖਿਓ, ਮੈਂ ਪੰਜ ਸੱਤ ਬੰਦਿਆਂ ਨਾਂ ਦੱਸ ਸਕਦਾ ਕਿ ਜਿਨ੍ਹਾਂ ਕੋਲ ਇਲਾਜ ਕਰਵਾਉਣ ਲਈ ਪੈਸੇ ਨਹੀਂ ਸੀ ਤੇ ਉਹਨਾਂ ਦਾ ਫ੍ਰੀ ਇਲਾਜ ਕਰਵਾਇਆ। ਉਹ ਕਿਉਂ ਨਾ ਜਾਣ ਲੋਕੀ ਡੇਰਿਆਂ 'ਚ? ਤੁਹਾਡੇ ਅਰਬ ਦੇ ਬਜਟ ਨੂੰ ਲੋਕਾਂ ਨੇ ਫੂਕਣਾ, ਤੁਹਾਡੀਆਂ ਵੱਡੀਆਂ ਵੱਡੀਆਂ ਗੱਲਾਂ ਨੂੰ ਲੋਕਾਂ ਨੇ ਫੂਕਣਾ। ਇਹ ਸੰਗਤ ਦਾ, ਸਿੱਖ ਸੰਗਤ ਦਾ ਫਰਜ਼ ਬਣਦਾ। ਅਸੀਂ ਸਿੱਖ ਆਜ਼ਾਦੀ ਦੀਆਂ ਗੱਲਾਂ ਕਰਦੇ ਆਂ, ਉਹ ਪਹਿਲਾਂ ਆਪਣੀ ਸ਼੍ਰੋਮਣੀ ਕਮੇਟੀ ਤਾਂ ਆਜ਼ਾਦ ਕਰਵਾ ਲਈਏ। ਮੇਰੀਆਂ ਗੱਲਾਂ ਬੜਿਆਂ ਨੂੰ ਕੌੜੀਆਂ ਲੱਗਣੀਆਂ, ਬਹੁਤ ਕੌੜੀਆਂ ਲੱਗਣੀਆਂ, ਖਾਸ ਕਰਕੇ ਡੇਰਿਆਂ ਵਾਲੀ ਗੱਲ। ਪਰ ਮਰਦਾ ਕੀ ਨਹੀਂ ਕਰਦਾ? ਜਿਹਦੇ ਟੱਬਰ ਦਾ ਜੀ ਮਰਦਾ ਨਾ, ਉਹਨੇ ਧਰਮ ਨੂੰ ਚੱਟਣਾ ਨਹੀਂ ਆ, ਜਾਂ ਉਹਨੇ ਤੁਹਾਡੀਆਂ ਵੱਡੀਆਂ ਵੱਡੀਆਂ ਫਿਲਾਸਫੀਆਂ ਨੂੰ, ਤੁਹਾਡੀਆਂ ਗੱਲਾਂ ਨੂੰ ਚੱਟਣਾ ਨਹੀਂ ਆ। ਸੋ ਕੁਝ ਮੇਰੀਆਂ ਭਾਵਨਾਵਾਂ ਸੀ। ਮੈਂ ਤਿੰਨ ਵਾਰੀ ਵੀਡੀਓ ਉਹ ਚਲਾਈ, ਵਿੱਚੋਂ ਬੰਦ ਕਰ ਦਿੱਤੀ। ਫੇਰ ਕੌਣ ਜਵਾਬ ਲਊਗਾ? ਅਸੀਂ ਤਾਂ ਲੈ ਨਹੀਂ ਸਕਦੇ, ਕਿਉਂਕਿ ਜਿਹੜੇ ਬਾਹਰਲੇ ਵੀ ਔਰ ਉੱਥੋਂ ਵਾਲੇ ਸਿੱਖ ਵੀ, ਅਸੀਂ ਇੰਨੇ ਜੋਗੇ ਨਹੀਂ ਹੈਗੇ ਕਿ ਸ਼੍ਰੋਮਣੀ ਕਮੇਟੀ ਕੋਲ ਜਾਂ ਉਹਨਾਂ ਕੋਲ ਜਵਾਬ ਮੰਗ ਸਕੀਏ, ਜਾਂ ਜਿਹੜਾ ਇਹਨਾਂ ਨੇ ਦੱਲਾ ਬਣਾਇਆ ਕਮੇਟੀ ਵਾਲਿਆਂ ਨੇ, ਉੱਥੋਂ ਦਾ ਡਾਇਰੈਕਟਰ, ਉਹਨੂੰ ਪੁੱਛ ਸਕੀਏ। ਸੋ ਜਿਹਦਾ ਜੀ ਮਰਿਆ ਹੋਊਗਾ, ਦੁੱਖ ਤਾਂ ਉਹਨੂੰ ਹੋਣਾ। ਇੱਥੇ ਮੇਰੇ ਵਰਗੇ ਨੇ ਵੀਡੀਓ ਬਣਾਤੀ, ਬਾਕੀਆਂ ਨੇ ਸੋ ਸੈਡ ਲਿਖ ਦੇਣਾ। ਸੋ ਕੁਝ ਭਾਵਨਾਵਾਂ ਸੀ। ਦੇਖਾਂਗੇ ਇਹਦੇ ਉੱਪਰ ਕੋਈ ਐਕਸ਼ਨ ਹੁੰਦਾ, ਪੁਲਿਸ ਰਿਪੋਰਟ ਹੁੰਦੀ ਆ, ਕੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਉੱਪਰ ਹੁੰਦੀ ਆ ਜਾਂ ਉਹ ਡਾਇਰੈਕਟਰ ਦੇ ਉੱਪਰ, ਜਿਹੜਾ ਏਪੀ ਸਿੰਘ ਉੱਥੇ ਦੱਲਾ ਬੈਠਾ ਹੋਇਆ ਦਲਾਲੀਆਂ ਕਰਦਾ, ਉਹਦੇ ਉੱਪਰ ਕੋਈ ਹੁੰਦੀ ਆ। ਇੰਨੀਆਂ ਗੱਲਾਂ, ਕਿਸੇ ਨੂੰ ਮੇਰੀ ਗੱਲ ਦਾ ਗੁੱਸਾ ਲੱਗੇ ਤਾਂ ਮੈਂ ਇਹਦੇ ਵਾਸਤੇ ਮਾਫੀ ਨਹੀਂ ਮੰਗਣੀ, ਕਿਉਂਕਿ ਇਹ ਮੈਂ ਆਪਣੇ ਜਜ਼ਬਾਤਾਂ ਨਾਲ ਗੱਲਾਂ ਕੀਤੀਆਂ ਹੋਈਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।